ਪਰਮੇਸ਼ਰ ਲਿਖ ਕੇ ਭੇਜਦਾ। ਸਭ ਦੀ ਕਿਸਮਤ ਪਰਮਾਤਮਾ ਲਿਖ ਕੇ ਹੀ ਭੇਜਦਾ। ਬਹੁਤ ਨੇ ਸਾਡੇ ਵਿੱਚੋਂ ਐਸੇ ਜਿਨ੍ਹਾਂ ਨੇ ਕਦੀ ਸੋਚਿਆ ਹੀ ਨਹੀਂ ਸੀ ਵੀ ਇਦਾਂ ਵੀ ਹੋਊ, ਆ ਵੀ ਹੋ ਜੂ। ਬਾਣੀ ਕਹਿੰਦੀ ਆ, ਬੰਦਾ ਸੋਚੇ ਕੁਝ ਹੋਰ ਰੱਬ ਹੋਰ ਕਰਦਾ, ਬੰਦਾ ਸੋਚੇ ਕੁਝ ਹੋਰ ਰੱਬ ਹੋਰ ਕਰਦਾ। ਸੋਚੇ ਬੰਦਾ ਸੋਚੇ ਕੁਝ ਹੋਰ ਰੱਬ ਹੋਰ ਕਰਦਾ, ਬੰਦਾ ਸੋਚੇ ਕੁਝ ਹੋਰ ਰੱਬ ਹੋਰ ਕਰਦਾ। ਰੱਬ ਹੋਰ ਕਰਦਾ ਜੀ, ਰੱਬ ਹੋਰ ਕਰਦਾ, ਰੱਬ ਹੋਰ ਕਰਦਾ, ਰੱਬ ਹੋਰ ਕਰਦਾ। ਰੱਬ ਹੋਰ ਕਰਦਾ ਜੀ, ਰੱਬ ਹੋਰ ਕਰਦਾ, ਓ ਰੱਬ ਹੋਰ ਕਰਦਾ ਜੀ, ਰੱਬ ਹੋਰ ਕਰਦਾ। ਬੰਦਾ ਸੋਚੇ ਕੁਝ ਹੋਰ ਰੱਬ ਹੋਰ ਕਰਦਾ, ਬੰਦਾ ਸੋਚੇ ਕੁਝ ਹੋਰ ਰੱਬ ਹੋਰ ਕਰਦਾ।
ਬੰਦਾ ਤਾਂ ਢਹਿੰਦੀ ਕਲਾ ਵਿੱਚ ਚਲਿਆ ਜਾਂਦਾ ਵੀ ਕੀ ਬਣੂ, ਬਣਨਾ ਬੁਣਨਾ ਕੁਛ ਨਹੀਂ, ਪਰਮੇਸ਼ਰ ਨੇ ਸਭ ਕੁਝ ਪਹਿਲਾਂ ਹੀ ਬਣਾਇਆ। ਆਪਾਂ ਤਾਂ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਕਠਪੁਤਲੀਆਂ ਆ, ਕੋਈ ਨਾਟਕ ਚੱਲਦਾ ਨਾ, ਦੇਖਦੇ ਹੋਣੇ ਆਪਾਂ ਸਾਰੇ, ਉਹ ਪਹਿਲਾਂ ਹੀ ਸਾਰਾ ਸਕ੍ਰਿਪਟ ਕੀਤਾ ਹੁੰਦਾ ਵੀ ਇੱਦਾਂ ਇੱਦਾਂ ਚੱਲਣਾ ਕੰਮ। ਆਪਾਂ ਦੇਖਦੇ ਹਾਂ, ਉਹ ਬੜਾ ਕੁਝ ਦਿਖਾਉਂਦੇ ਆ, ਡਿੱਗਣ ਲੱਗਾ, ਗੋਲੀ ਵੱਜਦੀ ਆ, ਸਾਡਾ ਮਨ ਐਂ ਕਰਦਾ, ਹੁੰਦਾ ਕੁਛ ਨਹੀਂ। ਇਉਂ ਪਰਮੇਸ਼ਰ ਨੇ ਸਭ ਕੁਝ ਲਿਖ ਕੇ ਭੇਜਿਆ। ਮੈਂ ਇੱਕ ਕਲਿੱਪ ਜਿਹੀ ਦੇਖਦਾ ਸੀ ਸੋਸ਼ਲ ਮੀਡੀਆ ਤੇ, ਬਜ਼ੁਰਗ ਨੂੰ ਕਿਸੇ ਨੇ ਪੁੱਛਿਆ ਵੀ ਜ਼ਿੰਦਗੀ ਦਾ ਤਜਰਬਾ ਦੱਸਿਓ, 80-85 ਸਾਲ ਦੇ ਤੁਸੀਂ ਹੋ ਗਏ। ਉਹ ਕਹਿੰਦਾ ਜ਼ਿੰਦਗੀ ਇੱਦਾਂ ਹੀ ਲੰਘ ਗਈ ਵੀ ਆਹ ਕਰਨਾ, ਇੱਦਾਂ ਕਿਵੇਂ ਚੱਲੂ, ਆਹ ਕੰਮ ਕਿਵੇਂ ਚੱਲੂ। ਉਹ ਕਹਿੰਦਾ ਨਿਆਣੇ ਵੀ ਵਿਆਹ ਹੋ ਗਏ, ਪਰਿਵਾਰ ਵੀ ਪਲ ਗਿਆ, ਸਾਰਾ ਕੁਝ ਨਿਕਲ ਗਿਆ, ਹੁਣ ਜਾ ਕੇ ਪਤਾ ਲੱਗੂ ਵੀ ਸਾਡਾ ਲੱਗਿਆ ਆ ਵੀ ਸਾਡਾ ਕੀਤਾ ਤਾਂ ਕੁਛ ਵੀ ਨਹੀਂ ਹੁੰਦਾ। ਸਾਰੀ ਉਮਰ ਅਸੀਂ ਇਸ ਸੋਚ ਵਿੱਚ ਹੀ ਲੰਘਾ ਦਿੱਤੀ ਆ, ਰੱਬ ਦਾ ਨਾਮ ਨਹੀਂ ਜਪ ਸਕੇ, ਜਿਹਨੇ ਸਾਰੀ ਵਿਧਨਾ ਬਣਾਈ ਹੋਈ ਹੈ। ਹੁਣ ਜਦੋਂ ਸਾਧ ਸੰਗਤ ਹੈਰਾਨ ਹੋ ਗਿਆ ਤਾਂ ਹੀ ਰੋ ਪਿਆ। ਉਹ ਕਹਿੰਦੇ ਰੋਂਦਾ ਕਿਉਂ? ਉਹ ਕਹਿੰਦਾ ਮੈਂ ਬਾਣੀ ਤਾਂ ਰੋਜ਼ ਪੜ੍ਹਦਾ ਸੀ, ਪਰ ਮੈਨੂੰ ਇਹਦਾ ਸਮਝ ਨਹੀਂ ਸੀ ਲੱਗਦੀ। ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਕਹਿੰਦਾ ਮਹਾਰਾਜ ਨੇ ਮੈਨੂੰ ਹੁਣ ਪ੍ਰਤੱਖ ਕਰਕੇ ਦਿਖਾਇਆ ਵੀ ਆਹ ਦੇਖ, ਜੋ ਪਰਮੇਸ਼ਰ ਜੀ ਨੇ ਲਿਖਿਆ ਬਾਣੀ ਦੇ ਵਿੱਚ ਉਹ ਸੱਚ ਆ, ਤੂੰ ਐਵੇਂ ਭਰਮਦਾ ਨਾ ਫਿਰ, ਤੂੰ ਮਾਲਕ ਦਾ ਭਜਨ ਸਿਮਰਨ ਕਰਿਆ ਕਰ। ਕੰਮ।